ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜੀ ਹੋਈ ਸਾਧ ਸੰਗਤ, ਪਾਤਸ਼ਾਹ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਮੰਥਲੀ ਸਮਾਗਮ ਨੂੰ ਮਨਾਉਂਦਿਆਂ ਹੋਇਆਂ ਪਰਸੋਂ ਦੇ ਦਿਨ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਨਾਲ ਸ੍ਰੀ ਜਪਜੀ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਪ੍ਰਵਾਹ ਪ੍ਰਾਰੰਭ ਹੋਏ ਸਨ। ਉਪਰੰਤ ਭੋਗ ਪੈ ਕੇ ਸਮਾਪਤੀ ਹੋਈ ਹੈ। ਕੀਤੀਆਂ ਅਰਦਾਸਾਂ, ਬੇਨਤੀਆਂ, ਜੋਦੜੀਆਂ ਤੇ ਪਾਤਸ਼ਾਹ ਨੇ ਮੋਹਰ ਲਾਈ। ਪ੍ਰਸੰਨਤਾ ਭਰਿਆ, ਖੁਸ਼ੀਆਂ ਭਰਿਆ ਹੁਕਮ ਬਖਸ਼ਿਸ਼ ਕੀਤਾ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਨ। ਪਾਤਸ਼ਾਹਾਂ ਨੇ ਆਪਣਿਆਂ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ ਨਾਮ ਲੇਵਾ, ਸਾਧ ਸੰਗਤ ਨੂੰ ਸੰਸਕਾਰ ਬਖਸ਼ਿਸ਼ ਕੀਤੇ। ਦੁੱਖ ਦੇ ਸਮੇਂ ਗੁਰੂ ਦੇ ਸਨਮੁਖ ਅਰਦਾਸ ਕਰਨੀ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜੇ ਪਾਤਸ਼ਾਹ ਨੇ ਸੁੱਖ ਦਿੱਤੇ ਨੇ, ਖੁਸ਼ੀਆਂ ਦਿੱਤੀਆਂ ਨੇ, ਉਹਦੇ ਸ਼ੁਕਰਾਨੇ ਵਿੱਚ ਜੁੜਨਾ। ਸਾਰੀ ਬਾਣੀ ਆਪਾਂ ਨੂੰ ਉਪਦੇਸ਼ ਦਿੰਦੀ ਹੈ, ਕਿਉਂਕਿ ਬਾਣੀ ਦੇ ਵਿੱਚ ਕਿਧਰੇ ਵੀ ਪਾਤਸ਼ਾਹਾਂ ਨੇ ਆਪਣੀ ਸਿਫਤ ਨਹੀਂ ਲਿਖੀ, ਆਪਣੇ ਵੱਲੋਂ ਕੀਤੇ ਕਾਰਜਾਂ ਦੀ ਸਿਫਤ ਨਹੀਂ ਕੀਤੀ, ਉਸਤਤ ਨਹੀਂ ਕੀਤੀ, ਕੇਵਲ ਤੇ ਕੇਵਲ ਨਾਮ ਦੀ ਉਸਤਤ ਹੈ। ਸਤਿਗੁਰ ਕੇ ਘਰ ਕੇਵਲ ਨਾਮ, ਇੱਕ ਨਾਮ ਦੀ ਉਸਤਤ ਹੈ। ਤੇ ਆਪਾਂ ਨੂੰ ਵੀ ਕਲਯੁਗੀ ਜੀਵਾਂ ਨੂੰ 238.5 ਸਾਲ ਪਾਤਸ਼ਾਹਾਂ ਨੇ ਬਖਸ਼ਿਸ਼ ਕੀਤੀ ਵੀ ਮੇਰੇ ਸਿੱਖ ਨਾਮ ਲੇਵਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਜਾਣ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਪਰ ਅਸੀਂ ਭਟਕਣਾ ਵਿੱਚ ਪੈ ਕੇ, ਜਾਂ ਇਉਂ ਕਹੀਏ ਵੀ ਕਰਮਾਂ ਦੇ ਗੇੜ ਵਿੱਚ, ਕਿਉਂਕਿ ਲੋਚਦੇ ਆਪਾਂ ਸਾਰੇ ਹੀ ਹਾਂ। ਆ ਮਿਲ ਜਾਵੇ ਸੁੱਖ ਮਿਲੇਗਾ, ਆ ਮਿਲ ਜਾਵੇ ਸੁੱਖ ਮਿਲੇਗਾ, ਆਪਾਂ ਦੌੜ ਵਿੱਚ ਸ਼ਾਮਲ ਹੋ ਗਏ। ਦੌੜ ਐਸੀ ਲੱਗੀ ਜਿਵੇਂ ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ। ਜਾਪ ਸਾਹਿਬ ਵਿੱਚ ਲਿਖਿਆ ਨਾ, ਕਹਿੰਦੇ ਬੱਚੇ ਨੂੰ ਖਿਡੌਣਾ ਮਿਲਿਆ, ਉਹਨੇ ਚਾਬੀ ਇਹੋ ਜਿਹੀ ਭਰੀ, ਉਹ ਖੇਲ ਖੇਲ ਦੇ ਵਿੱਚ ਅਖੇਲ ਹੀ ਬਣ ਗਈ, ਉਹ ਕਿਧਰੇ ਹੀ ਜਿਵੇਂ ਸਮਾਨ ਦੇ ਥੱਲੇ ਹੀ ਜਾ ਵੜਿਆ। ਤੇ ਅੰਤ ਕੋ ਫਿਰ ਏਕ, ਕਹਿੰਦੇ ਇਕੱਲਾ ਹੀ ਰਹਿ ਜਾਂਦਾ ਹੈ ਬੱਚਾ। ਐਵੇਂ ਹੀ ਉਹ ਸਾਜਣ ਵਾਲੇ ਨੇ ਆਪਾਂ ਨੂੰ ਜਦੋਂ ਜਨਮ ਹੋਣਾ ਸੀ ਉਦੋਂ ਰਿਜ਼ਕ ਦੀ ਬਖਸ਼ਿਸ਼ ਕੀਤੀ। ਮਾਂ ਦੇ ਅਸਥਨਾਂ 'ਚ ਦੁੱਧ ਆਇਆ, ਜਨਮ ਬਾਅਦ ਵਿੱਚ ਹੋਇਆ। ਪਰ ਅਸੀਂ ਭੁੱਲ ਗਏ ਉਸ ਚੀਜ਼ ਨੂੰ ਵੀ ਜਦੋਂ ਜਨਮ ਹੋਇਆ ਨਹੀਂ ਤੇ ਪਰਮੇਸ਼ਰ ਨੇ ਰਿਜ਼ਕ ਪਹਿਲਾਂ ਭੇਜ ਦਿੱਤਾ ਤੇ ਆਪਣੇ ਵਾਲੀ ਜ਼ਿੰਮੇਵਾਰੀ ਵੀ ਮਾਂ ਨੂੰ ਸੌਂਪ ਦਿੱਤੀ। ਹਰ ਜੀ ਮਾਤਾ, ਹਰ ਜੀਉ ਪਿਤਾ, ਹਰ ਜੀਉ ਪ੍ਰਤਪਾਲਕ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਆਪਣੇ ਵਾਲੀ ਜ਼ਿੰਮੇਵਾਰੀ ਵੀ ਮਾਂ ਨੂੰ ਸੌਂਪ ਦਿੱਤੀ। ਪਰ ਅਸੀਂ ਕੀ ਕੀਤਾ? ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਾਇਆ ਨੇ ਇਹੋ ਜਿਹਾ ਪਸਾਰਾ ਕੀਤਾ, ਅਸੀਂ ਦੌੜ 'ਚ ਸ਼ਾਮਲ ਹੋਏ, ਆ ਮਿਲ ਜੇ ਸੁੱਖ ਮਿਲੇਗਾ, ਆ ਮਿਲ ਜੇ ਸੁੱਖ ਮਿਲੇਗਾ, ਪਰ ਜਿੱਥੇ ਸੁੱਖ ਸੀ ਅਸੀਂ ਉਸ ਦਰ ਨੂੰ ਹੀ ਛੱਡ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਭਰਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਕਹਿੰਦੇ ਪੈਸਾ ਆ ਜਾਵੇ ਸੁੱਖ ਮਿਲੇਗਾ? ਕਹਿੰਦੇ ਨਹੀਂ। ਨਾਟਕ ਚੇਟਕ ਦੇਖ ਕੇ ਮਨ ਪਰਚਾ ਲੈਣਾ ਸੁੱਖ ਮਿਲੇਗਾ? ਨਹੀਂ। ਆ ਦੇਸ਼ ਛੱਡ ਕੇ ਪਰਦੇਸ ਚਲੇ ਜਾਈਏ, ਉੱਥੇ ਵੀ ਦੁਖੀ ਨਹੀਂ।
ਸਰਬ ਸੁਖਾਂ ਕਹਿੰਦੇ ਉਹਦੇ ਗੁਣ ਗਾਉਣ ਵਿੱਚ ਹੀ ਸਾਰੇ ਸੁੱਖ ਸੀ, ਪਰ ਅਸੀਂ ਤਾਂ ਲਿਵ ਤੋੜ ਲਈ, ਉਹਨੂੰ ਭੁੱਲ ਬੈਠੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੈ ਰੋਗ, ਫਿਰ ਰੋਗਾਂ ਨੇ ਗਰਸ ਲਿਆ ਕੇ। ਤੇ ਪਾਤਸ਼ਾਹ ਨੇ ਸਾਨੂੰ ਇੱਕ ਗੁਰੂ ਦੇ ਨਾਲ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਕੇਵਲ ਤੇ ਕੇਵਲ ਟੇਕ ਰੱਖਣੀ ਗੁਰੂ ਗ੍ਰੰਥ ਸਾਹਿਬ ਜੀ। ਕੋਈ ਸਭਾ, ਕੋਈ ਸੁਸਾਇਟੀ ਇੱਕ ਨਾਲ ਜੁੜੀ, ਉੱਥੇ ਏਕਤਾ, ਅਨੇਕਾਂ ਨਾਲ ਜੁੜਿਆ ਅਨੇਕਤਾ ਹੀ ਆਉਂਦੀ ਹੈ, ਅਨੇਕਤਾ ਹੀ ਆਉਂਦੀ ਹੈ। ਇਸੇ ਲਈ ਪਾਤਸ਼ਾਹ ਨੇ ਆਪਾਂ ਨੂੰ ਗੁਰੂ ਦੇ ਲੜ ਲਾਇਆ, ਅੰਮ੍ਰਿਤ ਵੇਲੇ ਉੱਠਣ ਦਾ ਉਪਦੇਸ਼ ਦਿੱਤਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅਸੀਂ ਭੁੱਲ ਗਏ, ਅਸੀਂ ਭੁੱਲ ਗਏ। ਸਾਨੂੰ ਬਾਣੀ ਦੀ ਬਖਸ਼ਿਸ਼ ਕੀਤੀ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਆਨੰਦ ਸਾਹਿਬ, ਤੇ ਅਸੀਂ ਬਾਣੀ ਦਾ ਲੜ ਵੀ ਛੱਡ ਦਿੱਤਾ। ਕੱਲੇ ਕਰਮਾਂ ਨੂੰ ਕੋਸੀ ਜਾਣਾ, ਜਿਵੇਂ ਇਉਂ ਕਹੀਏ ਵੀ ਦੂਰ ਬੈਠਿਆਂ ਹੀ ਉੱਪਰ ਨੂੰ ਦੇਖੀ ਜਾਣਾ ਵੀ ਉੱਪਰੋਂ ਹੀ ਕੁਛ ਡਿੱਗੇਗਾ, ਇਉਂ ਨਹੀਂ, ਇਉਂ ਨਹੀਂ। ਜਿਵੇਂ ਸੁਨਹਿਰੀ ਟਿੱਬੇ ਚਾ ਭਾਂਖ ਰਹੇ ਨੇ ਤੇ ਹਿਰਨ ਕਹਿੰਦਾ ਪਾਣੀ ਫਿਰਦਾ, ਉਹ ਧੁੱਪ ਦੀ ਹੈ, ਉਹ ਲੋ ਚੱਲਦੀ ਹੈ, ਉਹ ਇਉਂ ਜਾਪਦਾ ਵੀ ਖਰੇ ਪਾਣੀ ਹੈ ਟਿੱਬੇ ਤੇ, ਉਹ ਦੌੜਦਾ ਹੈ। ਪਾਤਸ਼ਾਹ ਨੇ ਹੱਥ ਪੈਰ ਸਰੀਰ ਦੀ ਬਖਸ਼ਿਸ਼ ਕੀਤੀ ਹੈ। 84 ਲੱਖ ਜੂਨ ਦੇ ਵਿੱਚੋਂ ਇਹ ਮਨੁੱਖਾ ਦੇਹ ਦਿੱਤੀ ਹੈ ਕਰਮ ਕਰਨ ਵਾਸਤੇ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਕਹਿੰਦੇ ਉਦਮ ਕਰ, ਖੂਹ ਦੇ ਕੋਲੇ ਜਾ ਕੇ ਪਾਣੀ ਮਿਲਣਾ, ਦੂਰੇ ਬੈਠਾ ਖੂਹ ਖੂਹ ਕਰੀ ਗਿਆ, ਪਾਣੀ ਨੇੜੇ ਨਹੀਂ ਆਉਣਾ। ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰ, ਬਾਣੀ ਪੜ੍ਹ, ਬਾਣੀ ਪੜ੍ਹੇਗਾ ਕਰਮ ਬਣਨਗੇ। ਜਦੋਂ ਕਰਮ ਬਣ ਗਏ, ਕਰਮਾਂ ਉੱਪਰ ਨਿਬੜੈ ਜੇ ਲੋਚੇ ਸਭ ਕੋਏ। ਜਿੰਨਾ ਚਿਰ ਕਰਮਾਂ 'ਚ ਨਹੀਂ ਮਿਲਣਾ ਕੁਝ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਯਤਨ ਕਰ ਲਈਏ ਜਿੰਨੇ ਮਰਜ਼ੀ, ਮਿਲਣਾ ਕੁਝ ਨਹੀਂ ਜਿੰਨਾ ਚਿਰ ਕਰਮਾਂ 'ਚ ਨਹੀਂ ਲਿਖਿਆ। ਕਰਮ ਬਣਨੇ ਨੇ ਬਾਣੀ ਪੜ੍ਹਿਆ।
ਗਉ ਕਰ ਪਕੜੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ। ਕਹਿੰਦੇ ਗਊ ਦੇ ਨਾਲ ਨਾ ਪੈਸੇ ਨੂੰ ਫੜ ਕੇ ਰੱਖਿਆ ਵੀ ਖਰੇ ਇਹਦੇ ਨਾਲ ਹੀ ਸਾਰਾ ਗੁਜ਼ਾਰਾ ਹੋ ਜਾਣਾ। ਗਉ ਕਰ ਪਕੜੀ, ਮਾਇਆ ਨੂੰ ਕਹਿੰਦੇ। ਗਉ ਕਰ ਪਕੜੀ ਨਾ ਆਈ ਹਾਥ, ਕਹਿੰਦੇ ਬੜਾ ਚਿਰ ਫੜ ਕੇ ਰੱਖੀ ਵੀ ਖਰੇ ਸੁੱਖ ਹੈ। ਕਹਿੰਦੇ ਨਹੀਂ, ਕੋਲੇ ਨਹੀਂ ਰਹੀ, ਇੱਧਰ ਉਧਰ ਹੋਰ ਕੰਮਾਂ ਕਾਰਜਾਂ 'ਚ ਖਰਚ ਹੋ ਗਈ। ਪ੍ਰੀਤ ਕਰੀ, ਕਹਿੰਦੇ ਪ੍ਰੀਤ ਕੀਤੀ, ਇਹਨੂੰ ਰੱਖਿਆ ਸਾਂਭ ਕੇ, ਵੀ ਸਾਂਭ ਕੇ ਰੱਖਣਾ ਇਹਨੂੰ, ਸਾਂਭੀ ਵੀ ਨਹੀਂ ਗਈ। ਪ੍ਰੀਤ ਕਰੀ ਚਾਲੀ ਨਹੀਂ ਸਾਥ। ਕਹਿੰਦੇ ਫਿਰ ਕੀ ਹੋਇਆ? ਗਉ ਕਰ ਪਕੜੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ, ਕਹੋ ਕਬੀਰ ਜੋ ਤਿਆਗ ਦਈ। ਕਹਿੰਦੇ ਤਿਆਗ ਹੀ ਦਿੱਤੀ। ਫਿਰ ਵੀ ਹੁਣ ਗੁਰੂ ਪਾਤਸ਼ਾਹ ਦੇ ਸਨਮੁਖ, ਪਾਤਸ਼ਾਹ ਜੋ ਕਰੋਗੇ ਤੁਹਾਡੇ ਤੇ ਛੱਡ ਦਿੱਤਾ, ਇੱਕ ਓਟ ਆਸਰਾ ਬਖਸ਼। ਕਹੋ ਕਬੀਰ ਜੋ ਤਿਆਗ ਦੇਈ, ਤਬ ਉਹ ਸਰਨੀ ਆਏ ਪਈ। ਕਹਿੰਦੇ ਉਦੋਂ ਫੇਰ ਆ ਕੇ ਚਰਨਾਂ 'ਚ ਹੀ ਡਿੱਗ ਪਈ। ਇੰਨੀ ਮਾਇਆ ਆਉਣ ਲੱਗ ਗਈ, ਫੇਰ ਪਤਾ ਹੀ ਨਹੀਂ ਲੱਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪਰ ਹੋਇਆ ਕਿਵੇਂ? ਕਹੋ ਕਬੀਰ ਜੋ ਤਿਆਗ ਦੇਈ, ਤਿਆਗਣ ਦਾ ਭਾਵ ਹੈ ਜਦੋਂ ਸਾਡਾ ਮੁਖ ਗੁਰੂ ਗ੍ਰੰਥ ਸਾਹਿਬ ਜੀ ਵੱਲ ਹੋ ਗਿਆ, ਸੂਰਜ ਵੱਲ ਹੋ ਗਿਆ, ਪਰਛਾਵਾਂ ਆਪੇ ਹੀ ਪਿੱਛੇ ਆ ਗਿਆ। ਪਰਛਾਵਾਂ ਆਪੇ ਹੀ ਪਿੱਛੇ ਆ ਗਿਆ। ਜਦੋਂ ਸੂਰਜ ਵੱਲ ਮੁਖ ਹੋ ਗਿਆ, ਸੂਰਜ ਵੱਲ ਮੁਖ ਹੋ ਗਿਆ ਤੇ ਪਦਾਰਥ ਮਗਰ ਮਗਰ ਆਉਣੇ ਸ਼ੁਰੂ ਹੋ ਗਏ। ਅਸੀਂ ਮੂੰਹ ਪਦਾਰਥਾਂ ਵੱਲ ਕਰਕੇ ਬੈਠੇ ਵੀ ਆਹ ਮਿਲ ਜੇ ਸੁੱਖ ਮਿਲੇਗਾ, ਆਹ ਮਿਲ ਜੇ ਸੁੱਖ ਮਿਲੇਗਾ। ਕਹਿੰਦੇ ਨਹੀਂ, ਤੂੰ ਟੇਕ ਰੱਖ, ਭਰੋਸਾ ਰੱਖ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਜਾ, ਨਾਲ ਜੁੜ ਜਾ। ਤੇ ਜਦੋਂ ਤੋਂ ਅਸੀਂ ਅਸੀਸਾਂ ਲੈਣੀਆਂ ਬੰਦ ਕਰ ਦਿੱਤੀਆਂ, ਬਖਸ਼ਿਸ਼ਾਂ ਬੰਦ ਹੋ ਗਈਆਂ, ਜਾਂ ਇਉਂ ਕਹੀਏ ਵੱਡਿਆਂ ਦੀਆਂ ਦੁਆਵਾਂ ਬੰਦ ਹੋ ਗਈਆਂ ਤੇ ਦੁਆਵਾਂ ਤੇ ਦੁਆ ਤੇ ਆ ਗਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅਸੀਸਾਂ ਬੰਦ ਹੋ ਗਈਆਂ ਤੇ ਦਵਾਈਆਂ ਤੇ ਆ ਗਏ। ਅਸੀਸ ਅੰਦਰੋਂ ਨਿਕਲਦੀ, ਗੁਰੂ ਦੀ ਬਖਸ਼ਿਸ਼ ਇੱਥੇ ਢਹਿਣ ਵਿੱਚ ਹੈ, ਢਹਿਣ ਵਿੱਚ, ਨਿਮਰਤਾ ਵਿੱਚ ਬਖਸ਼ਿਸ਼ ਹੈ ਗੁਰੂ ਦੀ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਗੁਰੂ ਦਾ ਬਿਰਦ ਹੈ, ਜਿਹੜਾ ਵੀ ਸ਼ਰਨ ਵਿੱਚ ਆ ਗਿਆ।
ਜਿਹੜਾ ਵੀ ਸ਼ਰਨ ਵਿੱਚ ਆ ਜਾਵੇ, ਕਿਉਂਕਿ ਗੁਰੂ ਦੇ ਘਰ ਕੋਈ ਕਮੀ ਨਹੀਂ, ਕੋਈ ਘਾਟਾ ਨਹੀਂ। ਤੈਂਡੇ ਸਿਮਰਨ ਹਬ ਕਿਛ ਲੱਧਮ। ਕਹਿੰਦੇ ਉਹਦਾ ਸਿਮਰਨ ਚਿੰਤਨ ਕੀਤਿਆਂ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਜਿਹੜੀ ਪੂਰੀ ਨਾ ਹੋਵੇ। ਤੈਂਡੇ ਸਿਮਰਨ ਹਬ ਕਿਛ ਲੱਧਮ, ਬਿਖਮ ਨਾ ਡਿਠਮ ਕੋਈ। ਕਹਿੰਦੇ ਔਖੀ ਗੱਲ ਕੋਈ ਹੈ ਹੀ ਨਹੀਂ, ਢਹਿਣ ਵਿੱਚ ਦੇਰੀ ਹੈ। ਗੁਰੂ ਪ੍ਰਤੀ ਸ਼ਰਧਾ ਭਾਵਨਾ ਰੱਖੀਏ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਆਪਾਂ ਨੂੰ ਚਾਰ ਉਦਾਸੀਆਂ ਦੇ ਵਿੱਚ ਗੁਰੂ ਨਾਲ ਜੋੜਨ ਦਾ ਉਪਦੇਸ਼ ਦਿੱਤਾ, ਕਰਮ ਕਾਂਡ ਵਿੱਚੋਂ ਬਾਹਰ ਕੱਢਿਆ ਵੀ ਜੁੜਨਾ ਹੈ ਗੁਰੂ ਦੇ ਨਾਲ। ਗੁਰੂ ਦਾ ਚਿੰਤਨ ਕੀਤਿਆਂ ਹੀ ਸਾਰੇ ਸੁੱਖ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਵਿਚਰਦੇ ਵਿਚਰਦੇ ਲਾਹੌਰ ਸ਼ਹਿਰ ਪਹੁੰਚ ਗਏ। ਉੱਥੋਂ ਦੀ ਸੰਗਤ ਨੂੰ ਜਦੋਂ ਪਤਾ ਲੱਗਿਆ, ਬੜੇ ਖੁਸ਼ ਹੋਏ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ ਨੇ ਲਾਹੌਰ ਸ਼ਹਿਰ। ਬੜੇ ਖੁਸ਼ ਨੇ। ਸੰਗਤ ਜਾਂਦੀ ਹੈ ਤੇ ਪਾਤਸ਼ਾਹ ਵੀ ਆਪਣੇ ਨੇਮ ਅਨੁਸਾਰ, ਜਿਵੇਂ ਮਰਦਾਨੇ ਨੂੰ ਕਹਿਣਾ, ਵਜਾ ਰਬਾਬ, ਬਾਣੀ ਆਈ ਹੈ, ਬਾਣੀ ਨਾਲ ਜੁੜਨ ਦਾ ਉਪਦੇਸ਼ ਦਿੰਦੇ ਨੇ। ਉੱਥੇ ਹੀ ਇੱਕ ਸੇਠ ਹੈ ਦੁਨੀ ਚੰਦ। ਦੁਨੀ ਚੰਦ ਸੇਠ ਹੈ, ਇਹਨੂੰ ਵੀ ਪਤਾ ਲੱਗਿਆ ਵੀ ਗੁਰੂ ਨਾਨਕ ਪਾਤਸ਼ਾਹ ਲਾਹੌਰ ਆਏ ਨੇ। ਇਹ ਵੀ ਸੋਭਾ ਸੁਣ ਕੇ, ਵਡਿਆਈ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਗਿਆ। ਧਨ ਦੌਲਤ ਬੜਾ ਹੈ, ਜਾਇਦਾਦ ਦੀ ਕੋਈ ਕਮੀ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਗਿਆ, ਜਾ ਕੇ ਬੇਨਤੀ ਕੀਤੀ, ਪਾਤਸ਼ਾਹ, ਮੇਰੇ ਘਰ ਵੀ ਚਰਨ ਪਾਓ, ਮੈਂ ਜੱਗ ਕਰ ਰਿਹਾ, ਤੁਸੀਂ ਵੀ ਚਰਨ ਪਾਓ। ਪਾਤਸ਼ਾਹ ਤੁਰ ਪਏ। ਨਾਲ ਤੁਰਦੇ ਘਰ ਪਹੁੰਚ ਗਏ ਦੁਨੀ ਚੰਦ ਸੇਠ ਦੇ, ਜਾ ਕੇ ਬੈਠੇ ਤੇ ਤੱਕ ਕੇ ਆਖਣ ਲੱਗੇ, ਸੇਠ ਦੁਨੀ ਚੰਦ, ਆ ਇੰਨੇ ਬ੍ਰਾਹਮਣ ਮੰਗਾਏ ਨੇ, ਬੁਲਾਏ ਨੇ, ਕੀ ਕਾਰਨ ਹੈ? ਇੰਨੇ ਬ੍ਰਾਹਮਣ ਬੁਲਾਏ ਨੇ, ਭੋਜਨ ਛਕ ਰਹੇ ਨੇ, ਕੀ ਕਾਰਨ ਹੈ? ਕਹਿੰਦਾ, ਪਾਤਸ਼ਾਹ, ਮੈਂ ਆਪਣੇ ਬਾਪ ਦਾ ਨਾ ਸ਼ਰਾਧ ਕਰ ਰਿਹਾ, ਤਾਂ ਬ੍ਰਾਹਮਣ ਬੁਲਾਏ ਨੇ। ਉਹਨਾਂ ਵਾਸਤੇ ਅਨੇਕਾਂ ਹੀ ਪਦਾਰਥ ਬਣਾਏ ਨੇ, ਉਹ ਛਕਾ ਰਿਹਾ। ਪਾਤਸ਼ਾਹ ਕਹਿੰਦੇ, ਕਿਸ ਵਾਸਤੇ? ਕਹਿੰਦੇ ਜੀ, ਜੇ ਸ਼ਰਾਧ ਕਰਦੇ ਆ ਵੱਡਿਆਂ ਵਡੇਰਿਆਂ ਦਾ, ਤੇ ਅਖੇ ਜਿਹੜੇ ਗੁਜ਼ਰ ਜਾਂਦੇ ਨੇ ਉਹਨਾਂ ਤੱਕ ਪਹੁੰਚ ਜਾਂਦੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਆਖਣ ਲੱਗੇ, ਦੁਨੀ ਚੰਦ, ਇਹ ਵਸਤੂਆਂ, ਇਹ ਪਦਾਰਥ ਉੱਥੇ ਪਹੁੰਚ ਜਾਂਦੇ ਨੇ? ਜੀ ਇਹ ਬ੍ਰਾਹਮਣ ਆਖਦੇ ਨੇ, ਇਹਨਾਂ ਚੋਂ ਜਿਹੜੇ ਵੱਡੇ ਨੇ ਉਹ ਆਖਦੇ ਨੇ ਵੀ ਜੋ ਕੁਝ ਆਪਾਂ ਇੱਥੇ ਕਰੀਏ, ਭੋਜਨ ਪਦਾਰਥ ਛਕਾਈਏ ਤੇ ਉਹ ਉਹਨਾਂ ਤੱਕ ਪਹੁੰਚ ਜਾਂਦੇ। ਪਾਤਸ਼ਾਹ ਮੰਦ ਮੰਦ ਮੁਸਕਰਾਏ, ਆਖਣ ਲੱਗੇ, ਦੁਨੀ ਚੰਦ, ਤੈਨੂੰ ਪਤਾ ਹੈ ਤੇਰਾ ਬਾਪ ਕਿੱਥੇ ਹੈ? ਧੰਨ ਗੁਰੂ ਨਾਨਕ ਪਾਤਸ਼ਾਹ ਆਖਣ ਲੱਗੇ, ਤੈਨੂੰ ਪਤਾ ਹੈ ਤੇਰਾ ਬਾਪ ਕਿੱਥੇ ਹੈ? ਬਾਣੀ 'ਚ ਜਿਵੇਂ ਆਖਿਆ, ਜੀਵਤ ਪਿਤਰ ਨਾ ਮਾਨੇ ਕੋ, ਮੂਏ ਸਰਾਧ ਕਰਾਈ। ਕਹਿੰਦੇ ਜਿਉਂਦੇ ਬਾਪ ਨੂੰ ਪਾਣੀ ਦਾ ਘੁੱਟ ਨਹੀਂ ਦੇਣਾ ਤੇ ਜਦੋਂ ਗੁਜ਼ਰ ਗਏ ਸਰਾਧ ਕਰਾਉਣਾ, ਖੀਰ ਪੂੜੇ ਦੇਣੇ ਬਣਾ ਕੇ, ਵੀ ਉਦੋਂ ਹੀ ਪਾਣੀ ਦਾ ਗਲਾਸ ਘੁੱਟ ਦੇ ਦਿੰਦਾ, ਉਦੋਂ ਹੀ ਸੇਵਾ ਕਰ ਲੈਂਦਾ। ਉਦੋਂ ਤਾਂ ਕਮਰੇ 'ਚ, ਤੂੜੀ ਵਾਲੇ ਕਮਰੇ 'ਚ ਮੰਜਾ ਡਾਹ ਦੇਣਾ, ਬਾਪੂ ਗੇਟ ਵੱਲ ਧਿਆਨ ਰੱਖੀ। ਉਦੋਂ ਕੋਈ ਪੱਖਾ ਨਹੀਂ, ਕੋਈ ਕੂਲਰ ਨਹੀਂ। ਜਦੋਂ ਗੁਜ਼ਰ ਗਿਆ, ਏਸੀ ਦਾਨ ਕਰਦੇ ਫਿਰਦੇ ਆ, ਕੂਲਰ ਦਾਨ ਕਰਦੇ ਆ, ਪੱਖਿਆਂ ਤੇ ਨਾਂ ਲਿਖਾ ਕੇ ਦਾਨ ਕਰਦੇ ਆ। ਉਹਨੂੰ ਇੱਕ ਪੱਖਾ ਨਹੀਂ ਦੇਣਾ। ਕੰਬਲ ਦਾਨ ਕਰਨਾ, ਵਧੀਆ ਕੰਬਲ ਹੋਵੇ ਉੱਪਰ ਲੈਂਦਾ ਸੀ, ਉਹਨੂੰ ਭਾਵੇਂ ਦਿੱਤੀ ਨਾ ਹੋਵੇ ਚੱਦਰ ਕਦੇ। ਇਹ ਆਪਣਾ ਹੈ, ਸੋਚ ਹੈ ਆਪਣੀ। ਆਖਣ ਲੱਗੇ, ਤੈਨੂੰ ਪਤਾ ਹੈ ਤੇਰਾ ਬਾਪ ਕਿੱਥੇ ਹੈ? ਬਾਦਸ਼ਾਹ, ਮੈਂ ਕੀ ਜਾਣਾ, ਇਹ ਆਖਦੇ ਨੇ ਵੀ ਆ ਲੰਗਰ ਪਾਣੀ ਜੋ ਕੁਝ ਛਕਾ ਰਿਹਾ ਹੈ, ਇਹ ਉਹਨਾਂ ਤੱਕ ਪਹੁੰਚ ਜਾਣਾ। ਕਹਿੰਦੇ ਇਹਨਾਂ ਨੂੰ ਪੁੱਛ ਕਿੱਥੇ ਹੈ। ਹੁਣ ਬ੍ਰਾਹਮਣਾਂ ਨੂੰ ਪੁੱਛਿਆ ਵੀ ਮੇਰਾ ਬਾਪ ਕਿੱਥੇ ਹੈ? ਕਹਿੰਦੇ ਅਰਦਾਸ ਹੋਈ ਹੈ, ਉਹ ਸੱਚਖੰਡ ਵਿੱਚ ਹੋਣਾ ਹੈ ਕਿਤੇ, ਆ ਜੋ ਕੋਈ ਛਕ ਰਹੇ ਅਰਦਾਸ ਕਰਾਂਗੇ ਉਹਨਾਂ ਤੱਕ ਪਹੁੰਚ ਜਾਣਾ। ਬਾਦਸ਼ਾਹ ਕਹਿੰਦੇ ਨਹੀਂ ਦੁਨੀ ਚੰਦ, ਤੇਰਾ ਬਾਪ 4-5 ਦਿਨ ਹੋ ਗਏ ਭੁੱਖਾ ਬੈਠਾ ਹੈ, ਭੁੱਖਾ ਭੁੱਖਾ ਬੈਠਾ ਹੈ ਤੇ ਬਘਿਆੜ ਦੀ ਜੂਨੀ ਵਿੱਚ ਹੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
5 ਦਿਨ ਹੋ ਗਏ ਭੁੱਖੇ ਬੈਠੇ ਨੂੰ ਉਹਨੂੰ। ਕਹਿੰਦੇ ਇਉਂ ਕਰ, ਆ ਜੋ ਕੁਝ ਤਿਆਰ ਕੀਤਾ ਲੈ ਕੇ ਨਾ ਸਭ ਕੁਝ ਦੱਖਣ ਵੱਲ ਨੂੰ ਤੁਰ ਜਾ, 4-5 ਕੋਹ ਤੇ ਝਾੜੀਆਂ ਵਿੱਚ ਜਾ ਕੇ ਆਵਾਜ਼ ਮਾਰੀ ਪਿਤਾ ਜੀ ਕਹਿ ਕੇ। ਡਰੀ ਨਾ, ਭਰੋਸਾ ਰੱਖੀ, ਡਰੀ ਨਾ, ਅਸੀਂ ਇੱਥੇ ਹੀ ਬੈਠੇ ਆਂ। ਜਾ ਜਾ ਕੇ ਦੇਖ ਲੈ ਵੀ ਬਾਪ ਤੇਰਾ ਕਿੱਥੇ ਹੈ। ਪਾਤਸ਼ਾਹ, ਉਹ ਤਾਂ ਬੜੀ ਸੇਵਾ ਕਰਦਾ ਸੀ, ਧਰਮੀ ਸੀ ਉਹ, ਫਿਰ ਬਘਿਆੜ ਦੀ ਜੂਨੀ। ਕਹਿੰਦੇ ਉਸੇ ਨੂੰ ਹੀ ਪੁੱਛ ਲਈ, ਕਹਿੰਦੇ ਉਸੇ ਨੂੰ ਹੀ ਪੁੱਛ ਲਈ, ਤੈਨੂੰ ਸਭ ਕੁਝ ਦੱਸੇਗਾ।
ਤੁਰ ਪਿਆ ਲੈ ਕੇ ਖੀਰ ਮਾਲ ਪੂੜੇ ਜੋ ਤਿਆਰ ਕੀਤਾ ਸੀ, ਲੈ ਕੇ ਤੁਰ ਪਿਆ ਦੱਖਣ ਵੱਲ ਨੂੰ। 4-5 ਕੋਹ ਜਾ ਕੇ ਝਾੜੀਆਂ 'ਚ ਆਵਾਜ਼ ਮਾਰੀ, ਪਿਤਾ ਜੀ। ਦੇਖਿਆ ਸਾਹਮਣੋਂ ਬਘਿਆੜ ਨਿਕਲਿਆ ਵਿਚਾਰਾ, ਜਿਵੇਂ ਕਈ ਦਿਨ ਦਾ ਹੀ ਭੁੱਖਾ ਹੋਵੇ। ਨਿਕਲਿਆ, ਜਦੋਂ ਕੋਲ ਆਇਆ, ਆਉਣ ਸਾਰ ਗੁਰੂ ਨਾਨਕ ਦੀ ਬਖਸ਼ਿਸ਼ ਕੀ? ਕੀ ਬਖਸ਼ਿਸ਼? ਜਿਹਨੇ ਗੁਰੂ ਨਾਨਕ ਨੂੰ ਪੂਜਿਆ, ਉਹਨਾਂ ਦੀ ਪੂਜਾ ਜੁਗ ਜੁਗ ਵਿੱਚ ਹੁੰਦੀ ਹੈ। ਜਿਹਨੇ ਦਰਸ਼ਨ ਕਰ ਲਏ, ਇੱਕ ਵਾਰੀ ਗੁਰੂ ਨਾਨਕ ਦੇ ਦਰਸ਼ਨ ਕਰ ਲਏ ਜਿਹਨੇ। ਜਦੋਂ ਇਹਨੇ ਆਵਾਜ਼ ਮਾਰੀ ਪਿਤਾ ਜੀ ਕਹਿ ਕੇ, ਸਾਹਮਣੇ ਆਇਆ ਤੇ ਦੇਖਿਆ ਹੁਣ ਦਿਵ ਮੂਰਤੀ ਬਣ ਕੇ ਖੜੋ ਗਿਆ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਜਦੋਂ ਭੋਜਨ ਰੱਖਿਆ, ਪਹਿਲਾਂ ਭੋਜਨ ਛਕਿਆ। ਭੋਜਨ ਛਕਾ ਕੇ ਆਖਣ ਲੱਗਾ, ਪਿਤਾ ਜੀ ਇਹ ਕੀ ਕਾਰਨ? ਤੁਸੀਂ ਤਾਂ ਧਰਮੀ ਸੀ, ਬੜੀ ਸੇਵਾ ਕਰਦੇ ਸੀ, ਪਰ ਆਹ ਕੀ ਕਾਰਨ? ਇਹਦਾ ਪਹਿਲਾ ਕਾਰਨ ਤਾਂ ਇਹ ਹੈ, ਤੇਰੇ ਘਰ ਨਾ ਉਹ ਨਿਰੰਕਾਰ ਆਪ ਬੈਠਾ ਚੱਲ ਕੇ ਆ ਕੇ, ਉਹ ਨਿਰੰਕਾਰ, ਉਹਦੀ ਨਿਗਾਹ ਪਈ ਤੇਰੇ ਤੇ, ਮੈਂ ਕੀਤੇ ਤੇਰੇ ਦਰਸ਼ਨ ਤੇ ਮੈਂ ਦਿਵ ਰੂਪ ਬਣ ਗਿਆ ਬਘਿਆੜ। ਤੇ ਹੁਣ ਮੈਂ ਮੇਰੀ ਇਹ ਦਿਵ ਰੂਪ ਜਿਹੜੀ ਆਤਮਾ ਹੈ ਸੱਚਖੰਡ ਜਾਣੀ ਹੈ। ਕਹਿੰਦਾ ਪਿਤਾ ਜੀ ਪਰ ਆਹ ਕੀ ਕਾਰਨ ਜਿਹੜਾ ਬਘਿਆੜ ਦੀ ਜੂਨੀ ਵਿੱਚ? ਇਹ ਕਹਿੰਦਾ ਮੇਰੀ ਸੋਚ, ਮੇਰੇ ਕਰਮ। ਕਹਿੰਦਾ ਜਦੋਂ ਅੰਤਮ ਸਮਾਂ ਆਇਆ, ਦੇਖੋ ਯਾਦ ਰੱਖੀਏ, ਕਹਿੰਦਾ ਮੈਂ ਬਿਮਾਰ ਹੋ ਗਿਆ, ਮੰਜੇ ਤੇ ਪਿਆ ਸੀ, ਮੰਜੇ ਤੇ ਪਿਆ ਸੀ ਤੇ ਪਤਾ ਨਹੀਂ ਕਦੋਂ ਸਵਾਸ ਨਿਕਲ ਜਾਣੇ ਨੇ। ਪਰ ਉਸ ਟਾਈਮ ਨਾ ਕਿਤੇ ਗੁਆਂਢੀਆਂ ਦੇ ਗੁਆਂਢ ਵਿੱਚ ਮਾਸ ਰਿੱਝਦਾ ਸੀ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਕਹਿੰਦਾ ਮਾਸ ਰਿੱਝਦਾ ਸੀ, ਉਹਦੀ ਬਾਸ਼ਨਾ ਮੈਨੂੰ ਆਈ, ਮੇਰੇ ਮਨ 'ਚ ਫੁਰਨਾ ਬਣਿਆ ਵੀ ਜਦੋਂ ਮੈਂ ਤੰਦਰੁਸਤ ਹੋ ਗਿਆ ਨਾ ਤੇ ਮੈਂ ਵੀ ਮਾਸ ਖਾਵਾਂਗਾ। ਉਹ ਜੂਨੀ ਵਿੱਚ ਮੇਰੇ ਨਿਕਲ ਗਏ ਸਵਾਸ ਤੇ ਮੈਨੂੰ ਬਘਿਆੜ ਦੀ ਜੂਨੀ ਮਿਲ ਗਈ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਕਹਿੰਦਾ ਇਹ ਜੋ ਪਦਾਰਥ ਹੈ ਇਹ ਕਿਧਰੇ ਨਹੀਂ ਜਾਂਦੇ। ਜਿਹੜਾ ਸਿਮਰਨ ਕੀਤਾ, ਚਿੰਤਨ ਕੀਤਾ, ਉਹਨਾਂ ਵਾਸਤੇ ਅਰਦਾਸਾਂ, ਬੇਨਤੀਆਂ, ਜੋਦੜੀਆਂ ਕੀਤੀਆਂ, ਉਹ ਸਹਾਈ ਹੁੰਦੀਆਂ ਨੇ, ਉਹ ਸਹਾਈ ਹੁੰਦੀਆਂ। ਉਹ ਨਿਰੰਕਾਰ ਆਪ ਚੱਲ ਕੇ ਤੇਰੇ ਘਰ ਆਇਆ, ਉਹਦੀ ਬਖਸ਼ਿਸ਼ ਨਾਲ ਜਿਹੜਾ ਮੈਂ ਧਰਮੀ ਸੀ, ਮੈਂ ਸੇਵਾ ਕਰਦਾ ਸੀ, ਉਹਦੀ ਬਦੌਲਤ ਹੁਣ ਮੈਂ ਸੱਚਖੰਡ ਨੂੰ ਜਾ ਰਿਹਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪੁੰਨ ਦਾਨ ਜੋ ਬੀਜ ਦੇ ਸਭ ਧਰਮ ਰਾਏ ਕੈ ਜਾਏ।
ਜਿਹੜਾ ਪੁੰਨ ਦਾਨ ਹੈ, ਇਹ ਬਾਣੀ ਦਾ, ਸਿਮਰਨ ਦਾ, ਚਿੰਤਨ ਦਾ, ਅਰਦਾਸਾਂ, ਬੇਨਤੀਆਂ, ਜੋਦੜੀਆਂ ਦਾ ਇਹ ਸਹਾਈ ਹੁੰਦਾ ਹੈ। ਇਹ ਨਹੀਂ ਜੀਵਤ ਪਿਤਰ ਨ ਮਾਨੇ ਕੋ ਮੂਏ ਸ਼ਰਾਧ ਕਰਾਏ। ਜਿਉਂਦਿਆਂ ਨੂੰ ਦੇਣਾ ਕੱਖ ਨਹੀਂ ਤੇ ਮੁੜ ਕੇ ਸ਼ਰਾਧ ਕਰਾਉਣੇ ਨਹੀਂ। ਜਿਉਂਦਿਆਂ ਦੀ ਸੇਵਾ ਕਰੋ, ਜਾਗਦਿਆਂ ਦੀ ਸੇਵਾ ਕਰੋ, ਉਸ ਪਰਮਾਤਮਾ ਤੋਂ ਡਰਦੇ ਰਹੀਏ। ਉਹਦੀ ਲੀਲਾ ਬੇਅੰਤ ਹੈ, ਉਹਦੇ ਘਰ ਕਮੀ ਵੀ ਕੋਈ ਨਹੀਂ, ਘਾਟਾ ਵੀ ਕੋਈ ਨਹੀਂ। ਸੁੱਖ ਦੇਣ ਦੇ ਢੰਗ ਵੀ ਬਹੁਤ ਨੇ, ਪਰ ਨਾਲ ਦੁੱਖ ਦੇਣ ਦੇ ਵੀ ਢੰਗ ਨੇ। ਡਰਦੇ ਰਹੀਏ, ਡਰਦੇ ਰਹੀਏ, ਉਸ ਪਰਮੇਸ਼ਰ ਤੋਂ, ਪ੍ਰਭੂ ਤੋਂ ਡਰਦੇ ਰਹੀਏ। ਆ ਦੇਖ ਲਓ, ਆਪਾਂ ਦੇਖ ਰਹੇ ਹਾਂ ਨਾ ਸਮਾਂ, ਆ ਤਰਾਸਦੀ ਦੇਖ ਲਓ ਹੜ੍ਹ ਪੀੜਤਾਂ ਦੀ। ਰੋਜ਼ ਨਿੱਤ ਨਵੀਂ ਖਬਰ ਆਪਾਂ ਦੇਖ ਰਹੇ ਹਾਂ, ਕਿੰਨੀ ਤਰਸ ਆਉਂਦਾ ਦੇਖ ਕੇ ਉਹਨਾਂ ਵੱਲ, ਤਰਸ ਆਉਂਦਾ। ਜਿਹੜੇ 40-40 20-20 ਏਕੜਾਂ ਦੇ ਮਾਲਕ, ਕੋਠੀਆਂ ਦੇ ਮਾਲਕ, ਉਹਨਾਂ ਨੂੰ ਮੰਗਣ ਲਾ ਦਿੱਤਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਹੱਥ ਤਾਂਹ ਨੂੰ ਕਰ ਕਰਕੇ ਦੋ ਦੋ ਫੁਲਕੇ ਮੰਗਦੇ ਨੇ ਗੁਰੂ ਦੇ ਲੰਗਰ ਵਿੱਚ। ਇਸੇ ਲਈ ਆਖਦੇ ਨੇ, ਕਹਿੰਦੇ ਗੁਰੂ ਘਰ ਜਾਈਏ, ਮੱਥਾ ਟੇਕੀਏ। ਮੱਥਾ ਟੇਕ ਕੇ ਕਈ ਵਾਰੀ ਆਪਣੇ ਮਨ ਚ ਆਉਂਦਾ ਅਸੀਂ ਓਨਾ ਮੱਥਾ ਨਹੀਂ ਟੇਕਿਆ ਜਿੰਨਾ ਛਕ ਲਿਆ। ਨਹੀਂ, ਕਹਿੰਦੇ ਗੁਰੂ ਘਰ ਜਾ ਕੇ ਇੱਕ ਪਦਾਰਥ ਮੰਗ ਕੇ ਹੱਥ ਤੇ ਪ੍ਰਸ਼ਾਦਾ ਲੈ ਕੇ ਛਕ ਲਈਏ। ਗੁਰੂ ਕਦੀ ਮੰਗਣ ਨਹੀਂ ਲਾਉਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਆਪ ਮੰਗ ਕੇ ਪ੍ਰਸ਼ਾਦਾ ਛਕ ਲਈਏ, ਗੁਰੂ ਮੰਗਣ ਨਹੀਂ ਲਾਉਂਦਾ। ਗੁਰੂ ਬੇਅੰਤ ਹੈ। ਦੇਖ ਲਓ ਕਿੰਨਾ ਭਾਰੀ ਸਮਾਂ ਉਹਨਾਂ ਤੇ ਆਇਆ ਹੈ। 20-20 ਏਕੜਾਂ ਦੀ ਫਸਲ ਘਰ ਵਿੱਚ ਹੋਵੇ, ਸਭ ਕੁਝ ਹੁੰਦਿਆਂ ਸੁੰਦਿਆਂ ਉਹਨੇ ਕੀ ਕੀਤਾ? ਖਿਨ ਮੈਂ ਰਾਉ ਰੰਕ ਕੋ ਕਰਈ, ਰਾਉ ਰੰਕ ਕਰ ਡਾਰੈ, ਰੀਤੇ ਭਰੇ ਭਰੇ ਸਖਨਾਵੈ, ਤਾਂ ਕਾ ਕੋ ਬਿਹਾਰੈ। ਕਹਿੰਦੇ ਉਹਦਾ ਵਿਹਾਰ ਹੈ ਇਹ, ਰਾਜਿਆਂ ਨੂੰ ਕੰਗਾਲ ਤੇ ਕੰਗਾਲਾਂ ਨੂੰ ਰਾਜੇ ਬਣਾ ਦੇਣਾ। ਕਹਿੰਦੇ ਡਰਦੇ ਰਹੀਏ, ਉਹਦੇ ਘਰ ਕਮੀ ਕੋਈ ਨਹੀਂ। ਆਓ ਉਹਨਾਂ ਵਾਸਤੇ ਆਪਾਂ ਕੋਈ ਸਮਾਂ 5-7 ਮਿੰਟ ਉਹਨਾਂ ਵਾਸਤੇ, ਕਿਹਨਾਂ ਵਾਸਤੇ? ਜਿਨ੍ਹਾਂ ਤੇ ਤਰਾਸਦੀ ਆਈ ਹੈ, ਪੀੜਤ ਆਈ ਹੈ, ਉਹਨਾਂ ਵਾਸਤੇ ਆਪਾਂ ਵੀ ਸਿਮਰਨ ਕਰਕੇ ਹਾਜ਼ਰੀ ਲਵਾਈਏ। ਮੂਲ ਮੰਤਰ ਦਾ ਜਾਪ ਆਪਾਂ ਕਰੀਏ। ਆਓ ਉਹਨਾਂ ਵਾਸਤੇ ਅਰਦਾਸ ਕਰੀਏ, ਕਿਉਂਕਿ ਜਿੱਥੇ ਕੋਈ ਨਹੀਂ ਪਹੁੰਚਦਾ ਉੱਥੇ ਅਰਦਾਸ ਪਹੁੰਚ ਜਾਂਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਹਨਾਂ ਵਾਸਤੇ ਅਰਦਾਸ ਕਰੀਏ, ਪਾਤਸ਼ਾਹ, ਇਹ ਜੋ ਸਮਾਂ ਉਹਨਾਂ ਤੇ ਇੰਨਾ ਭਿਆਨਕ ਆਇਆ ਹੈ, ਇਹ ਤੁਹਾਡੀ ਬਖਸ਼ਿਸ਼ ਨਾਲ ਹੀ ਸਮਾਂ ਲੰਘ ਸਕਦਾ। ਤੁਸੀਂ ਕਿਰਪਾ ਕਰੋਗੇ ਤਾਂ ਉਹ ਸੰਭਲ ਜਾਣਗੇ। ਕਿੱਡੀ ਤਰਾਸਦੀ ਹੈ ਇਹ, ਔਖਿਆਈ ਹੈ। ਜ਼ਮੀਨਾਂ ਦੇ ਮਾਲਕ ਨੇ, ਧਨ ਦੌਲਤ ਦੀ ਕੋਈ ਕਮੀ ਨਹੀਂ ਸੀ, ਕੋਠੀਆਂ ਦੇ ਮਾਲਕ ਸੀ, ਸਭ ਕੁਝ ਸੀ, ਪਰ ਉਹਦੀ ਰਜ਼ਾ ਹੈ, ਉਹਦੀ ਰਜ਼ਾ ਵਿੱਚ ਰਹਿਣਾ ਪੈਂਦਾ ਹੈ। ਪਤਾ ਨਹੀਂ ਕਦੋਂ ਕਿਸ ਦੇ ਉੱਤੇ ਕਦੋਂ ਦੁੱਖ ਆਣ ਪੈਣਾ, ਕਦੋਂ ਸੁੱਖ ਦੀ ਘੜੀ ਆ ਜਾਣੀ ਹੈ, ਕਦੋਂ ਦੁੱਖ ਦੀ ਘੜੀ ਆ ਜਾਣੀ। ਇਸ ਕਰਕੇ ਹੀ ਬਾਣੀ ਸਮਰੱਥ ਹੈ, ਬਾਣੀ ਸਮਰੱਥ ਹੈ। ਜਿਵੇਂ ਬੋਹਲ ਹੈ ਬਾਣੀ, ਜਿੰਨੀ ਕੋਈ ਟੁੱਬੀ ਮਾਰਦਾ ਹੈ, ਓਨੇ ਕੁ ਹੀਰੇ ਮੋਤੀ ਲੈ ਆਉਂਦਾ ਹੈ। ਸਮੁੰਦਰ ਹੈ।
ਬਾਣੀ ਸਮੁੰਦਰ ਦੀ ਨਿਆਈ। ਬਾਣੀ ਤੇ ਭਰੋਸਾ ਰੱਖੀਏ, ਭਾਵਨਾ ਰੱਖੀਏ, ਸ਼ਰਧਾ ਰੱਖੀਏ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਸਾਧੂ ਮਹਾਤਮਾ ਦੇ ਹੱਥ ਵਿੱਚ ਕੁੰਜੀ, ਚਾਬੀ ਹੈ ਬਾਣੀ ਦੀ। ਉਹਨਾਂ ਤੋਂ ਸੇਧ ਲੈ ਕੇ ਗੁਰਬਾਣੀ ਨਾਲ ਜੁੜੀਏ, ਬਾਣੀ ਨਾਲ ਜੁੜੀਏ। ਪਾਤਸ਼ਾਹ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ, ਆਪਣਾ ਨੂੰ ਹਰ ਮਹੀਨੇ ਦੀ ਤਰ੍ਹਾਂ ਜੁੜਨ ਦਾ ਸੁਭਾਗ ਮਿਲਿਆ। ਅਗਲਾ ਜੋ ਸਮਾਗਮ ਹੈ ਅਕਤੂਬਰ ਦੇ ਮਹੀਨੇ ਦਾ, 17, 18, 19 ਅਕਤੂਬਰ ਦਾ ਹੋਵੇਗਾ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀ ਲਵਾਉਣੀ ਹੈ। ਜਿੰਨੇ ਵੀ ਮਾਈ ਭਾਈ ਗੁਰਮੁਖ ਗੁਰਸਿੱਖ ਪਰਿਵਾਰ ਪਹੁੰਚੇ ਹੋ, ਸਭ ਨੂੰ ਜੀਓ ਆਇਆਂ, ਜੀਓ ਆਇਆਂ। ਜਿੰਨੇ ਕਦਮ ਰੱਖੇ ਸਿਰ ਮੱਥੇ ਤੇ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਵੇਗੀ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਤਿਆਰ ਹੈ, ਸਾਰੀ ਸੰਗਤ ਨੇ ਛਕ ਕੇ ਜਾਣਾ। ਜੀਓ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।